ਸ਼੍ਰੀ ਹਰਗੋਬਿੰਦਪੁਰ ਦੇ ਨੰਗਲ ਦੇ ਵਿੱਚੋਂ ਦੱਸੇ ਕਿ ਛੋਰ ਵਿਖੇ ਕਿਸਾਨਾਂ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ। ਲਾਠੀਚਾਰਜ ਦੇ ਖਿਲਾਫ ਡਿਪਟੀ ਕਮਿਸ਼ਨਰ ਦਫ਼ਤਰ ਮੂਹਰੇ ਪੱਕਾ ਮੋਰਚਾ ਲਗਾਉਣ ਜਾ ਰਹੇ ਹਨ। ਕਿਸਾਨਾਂ ਦਾ ਮੁਫਤ ਇਲਾਜ, ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਯੋਗ ਮੁਆਵਜ਼ਾ ਦੇਣ ਦੇ ਨਾਲ ਕਿਸਾਨ ਆਗੂ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰਨ ਦੇ ਜਿਹੜੇ ਦੋਸ਼ੀ ਨੇ, ਉਹ ਅਧਿਕਾਰੀਆਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ। ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਹਨ, ਜਦਕਿ ਉੱਘੇ ਕਿਸਾਨ ਆਗੂ ਸੁਖਵਿੰਦਰ ਸਿੰਘ ਚੌਟਾਲਾ ਵੀ ਜਿਹੜੇ ਨੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹਨ।
ਕਿਸਾਨ ਆਗੂ ਇੱਕ ਵਾਰੀ ਫੇਰ DC ਦਫ਼ਤਰ ਨੂੰ ਚਾਲੇ ਪਾਉਣ ਨੂੰ ਤਿਆਰ ਹੋ ਗਏ ਨੇ ਤੇ ਉਹ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ। ਮਾਮਲਾ ਹੈ ਨੰਗਲ ਝੌਰ ਵਿਖੇ ਕਿਸਾਨਾਂ ਨਾਲ ਹੋਈ ਪੁਲਿਸ ਦੀ ਝੜਪ ਦਾ। ਪੁਲਿਸ ਪ੍ਰਸ਼ਾਸਨ ਦੀ ਝੜਪ ਦੌਰਾਨ 7 ਕਿਸਾਨ ਜ਼ਖਮੀ ਹੋਏ ਸੀ। ਕਿਸਾਨ ਆਗੂ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ ਇਹਨਾਂ ਨਾਲ। ਕੀ ਪ੍ਰੋਗਰਾਮ ਅੱਜ ਦਾ?
ਜੀ, ਮੈਂ ਸੁਰਿੰਦਰ ਸਿੰਘ ਚੌਟਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜਿਹੜਾ 11 ਤਰੀਕ ਨੂੰ, 11 ਮਾਰਚ ਨੂੰ ਨੰਗਲ ਝੌਰ ਤੇ ਭਰਤਾਂ ਦੇ ਵਿੱਚ ਜ਼ਬਰ ਕੀਤਾ ਗਿਆ ਕਿਸਾਨਾਂ ਦੇ ਉੱਤੇ, ਜਿਨ੍ਹਾਂ ਦੀਆਂ ਜ਼ਮੀਨਾਂ ਦਾ ਕੋਈ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਉਹ ਇਹ ਕਹਿ ਰਹੇ ਆ ਵੀ ਵੇਖੋ, ਮਾਰਕੀਟ ਰੇਟ ਦਾ 4 ਗੁਣਾ ਦੇ ਨਾਲ 100% ਉਜਾੜਾ ਭੱਤਾ ਜਿਹੜਾ ਦਿੱਤਾ ਜਾਵੇ। ਪਰ ਸਰਕਾਰ ਜਿੱਥੇ 70% ਜਿਹੜੀ ਸਹਿਮਤੀ ਲੋਕਾਂ ਦੀ ਹੋਣੀ ਚਾਹੀਦੀ ਹੈ, ਪਰ ਸਰਕਾਰ ਜ਼ਬਰ ਕਰਕੇ ਉਹ ਉਹਨਾਂ 4.5 ਜ਼ਿਲ੍ਹਾ ਪ੍ਰਸ਼ਾਸਨ ਨੇ ਉੱਥੇ ਆ ਕੇ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਪਸਲੀਆਂ ਤੋੜੀਆਂ, ਪੱਗਾਂ ਲੱਥੀਆਂ, ਜਿਹੜਾ ਧਾਰਮਿਕ ਤੌਰ ਤੇ ਵੀ ਠੀਕ ਨਹੀਂ ਹੈਗਾ। ਉਹ ਵੀਡੀਓ ਤੋਂ ਸਾਰਾ ਕੁਝ ਆਉਂਦਾ। ਸਾਡਾ ਇੱਕ ਕਿਸਾਨ ਪਰਮਿੰਦਰ ਸਿੰਘ ਚੀਮਾ ਕੁੱਡੀ, ਅਸੀਂ ਰੈਫਰ ਕੀਤਾ ਉਹਨੂੰ ਜਲੰਧਰ, ਪਸਲੀਆਂ ਟੁੱਟੀਆਂ। ਇਹਦੇ ਨਾਲ ਜਿਹੜਾ ਸਾਡਾ ਇੱਕ ਕਿਸਾਨ ਅਜੇ ਨੱਕ ਦੀ ਹੱਡੀ ਟੁੱਟੀ, ਹਰਚੋਵਾਲ ਹਸਪਤਾਲ ਦੇ ਵਿੱਚ ਉਹ ਦਾਖਲ ਆ। ਅੱਜ ਅਸੀਂ ਪੀਸਫੁਲੀ ਢੰਗ ਦੇ ਨਾਲ DC ਦਫ਼ਤਰ ਜਾ ਕੇ ਧਰਨਾ ਲਾ ਕੇ ਗੱਲ ਕਹਿਣੀ ਚਾਹੁੰਦੇ ਵੀ ਜਿਹੜਾ ਜ਼ਬਰ ਤੁਸੀਂ ਕਰ ਰਹੇ ਜੇ, ਇਹ ਜ਼ਬਰ ਠੀਕ ਨਹੀਂ। bhagwant mann ਦੀ ਸਰਕਾਰ ਆ, ਕਿਉਂਕਿ ਪੁਲਿਸ ਦਾ ਰਾਜ ਕਰਤਾ ਉਹਨਾਂ ਪੰਜਾਬ ਦੇ ਵਿੱਚ, ਇਹ ਜ਼ਬਰ ਠੀਕ ਨਹੀਂ ਹੈ ਤੇ ਕੇਂਦਰ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ, ਇਹਨੂੰ ਬੰਦ ਕੀਤਾ ਜਾਵੇ। ਅਸੀਂ ਪੱਕੇ ਤੌਰ ਤੇ ਉੱਥੇ ਬਹਾਂਗੇ, ਠੀਕ ਆ, ਪੀਸਫੁਲੀ ਅਸੀਂ ਅੱਗੇ ਨੂੰ ਵਧ ਰਹੇ ਆ, ਆਪਣੀ ਗੱਲ ਰੱਖਣ ਅੱਜ ਜਾ ਰਹੇ।
ਮਾਮਲਾ ਜ਼ਮੀਨਾਂ ਦੇ ਕਬਜ਼ੇ ਨਾਲ ਜੁੜਿਆ ਹੋਇਆ, ਕਿੰਨਾ ਮੁਆਵਜ਼ਾ ਮੰਗ ਕਰ ਰਹੇ ਹੋ ਤੇ ਹੋਰ ਕੀ ਕੀ ਮੰਗ ਹੈ?
ਅਸੀਂ ਕਹਿੰਦੇ ਹਾਂ ਵੀ ਜੋ ਬਾਜ਼ਾਰੀ ਰੇਟ ਆ ਉਹਦਾ 4 ਗੁਣਾ ਤੇ ਨਾਲ 100% ਉਜਾੜਾ ਭੱਤਾ, 70% ਲੋਕਾਂ ਦੀ ਜਿਹੜੀ ਸਹਿਮਤੀ ਚਾਹੀਦੀ ਹੈ, ਕਿਉਂਕਿ ਉੱਥੇ ਮਜ਼ਦੂਰ ਵੀ ਵਿਹਲਾ ਹੋਣਾ ਜਦੋਂ ਇਹ ਜ਼ਮੀਨ ਜਾਣੀ ਹੈ, ਫਿਰ ਉਹਦੇ ਚ ਖਾਲ ਪਿਆ ਕੇ ਇਹਨੂੰ ਜਾਣਾ, ਸਰਵਿਸ ਰੋਡ ਕਿੱਥੇ ਬਣਨਾ, ਲਾਂਘਾ ਕਿੱਥੇ ਦੇਣਾ, ਇਹ ਸਾਰਾ ਕੁਝ। ਜ਼ਮੀਨ ਉਹਦੀ 10 ਮਰਲੇ ਇੱਧਰ ਰਹਿ ਗਈ, ਉਹ ਵੀ ਸਰਕਾਰ ਚੁੱਕੇ, ਜਾਂ ਉਹਦੀ ਅਗਲੇ ਪਾਸੇ ਮੋਟਰ ਆ, ਉਹਦੀ ਮੋਟਰ ਦਾ ਕਨੈਕਸ਼ਨ ਵਾਲੀ ਗੱਲ ਆ। ਇਹ ਸਾਰੀਆਂ ਗੱਲਾਂ ਜੇ ਆਉਂਦੀਆਂ ਉਹ ਹੀ ਪਈਆਂ ਤੇ ਅਸੀਂ ਕਹਿੰਦੇ ਨਾ ਸਾਰੀਆਂ ਗੱਲਾਂ ਤੇ ਨਿਬੜਿਆ ਜਾਵੇ ਤਾਂ ਕਿ ਇਹ ਆ ਜਿਹੜਾ ਜ਼ਬਰ ਆ ਇਹ ਬੰਦ ਕੀਤਾ ਜਾਵੇ ਤੇ ਕਿਸਾਨਾਂ ਨੂੰ ਯੋਗ ਮੁਆਵਜ਼ਾ ਜਿਹੜੀ ਇਹਨਾਂ ਦੇ ਸੱਟਾਂ ਫੇਟਾਂ ਲਾਈਆਂ, ਯੋਗ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦੀ ਫਸਲ ਤਬਾਹ ਕੀਤੀ ਆ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਜਿਹੜੇ ਜਿਹੜੇ ਪੁਲਿਸ ਅਫਸਰਾਂ ਨੇ ਇਹ ਤਸ਼ੱਦਦ ਕੀਤਾ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ।
50% ਦੇ ਕਰੀਬ ਦੱਸਿਆ ਜਾ ਰਿਹਾ ਕਿ ਕਿਸਾਨ ਜਿਹੜੇ ਜਗ੍ਹਾ ਦੇ ਚੁੱਕੇ ਆ ਸਹਿਮਤੀ ਨਾਲ, ਕੀ ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲ ਚੁੱਕਿਆ ਹੈ?
ਵੇਖੋ ਜੀ, ਕਿਸਾਨਾਂ ਨੇ ਕੋਈ ਤਾਂ ਇਹਨਾਂ ਨੇ ਜਬਰੀ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਤੇ ਆ, ਕੁਝ ਜਬਰੀ ਉਹਨਾਂ ਨੂੰ ਧੱਕੇ ਦੇ ਨਾਲ ਉਹ ਪੈਸੇ ਦਿੱਤੇ ਗਏ ਆ, ਔਰ ਉਹ ਕਿਸਾਨ ਅੰਦਰ ਖਾਤੇ ਵਿਚਾਰੇ ਸਹਿਮਤ ਨਹੀਂ, ਸਾਡੇ ਨਾਲ ਅਜੇ ਵੀ ਲੜਦੇ ਆ। ਅਸੀਂ ਫੇਰ ਵੀ ਕਿਹਾ ਸੀ ਵੀ ਠੀਕ ਹੈ, ਜਿੱਥੇ ਇਹ ਕਿਸਾਨ ਤੁਹਾਡੇ ਨਾਲ ਸਹਿਮਤ ਆ, ਠੀਕ ਹੈ, ਉੱਥੇ ਮਿੱਟੀ ਪਾ ਲਓ, ਇਹ ਕਿਹੜਾ ਰਾਤੋਂ ਰਾਤ ਬਣ ਚੱਲਿਆ, ਪਰ ਆ ਜਿਹੜੇ ਕਿਸਾਨ ਲੜਦੇ ਆ ਇਹਨਾਂ ਦੇ ਨਾਲ ਨਿਬੜੋ। ਪਰ ਸਰਕਾਰ ਚਾਹੁੰਦੀ ਆ ਵੀ ਇਦਾਂ ਨਹੀਂ, ਮਿੱਧ ਕੇ ਕਰਨਾ, ਲੋਕਾਂ ਨੂੰ ਮਿੱਧ ਕੇ, ਕੁੱਟ ਕੇ, ਜ਼ਬਰ ਕਰਕੇ ਕਰਨਾ। ਬਿਲਕੁਲ ਇਹ ਜ਼ਬਰ ਨਹੀਂ ਸਹਿਣ ਕਰਾਂਗੇ। ਇਹਦੇ ਖਿਲਾਫ ਜਿਹੜੀ ਆਪਣੀ ਲੋਕ ਲਹਿਰ ਆ ਉਹ ਤਗੜੀ ਕਰਾਂਗੇ। ਇਹ bhagwant mann ਜੀ ਸੋਚ ਲੈਣ।
ਨੰਗਲ ਝੌਰ ਵਿਖੇ ਜਿਹੜੇ ਜ਼ਖਮੀ ਹੋਏ ਕਿਸਾਨ, ਉਹਨਾਂ ਦੇ ਇਲਾਜ ਤੇ ਮੁਆਵਜ਼ੇ ਤੋਂ ਇਲਾਵਾ ਹੋਰ ਕੀ ਮੰਗਾਂ ਅੱਜ ਦੇ?
ਅਸੀਂ ਕਹਿੰਦੇ ਆ ਵੀ ਉਹ ਇਹਦੇ ਨਾਲ ਤੇ ਆਪਣੀ ਜਿਹੜਾ ਮਾਰਕੀਟ ਰੇਟ ਆ ਉਹਦਾ ਨਾਲ 70% ਲੋਕਾਂ ਦੀ ਸਹਿਮਤੀ, ਜੋ ਮਾਰਕੀਟ ਰੇਟ ਉਹਦਾ 4 ਗੁਣਾ ਜਿਹੜਾ ਦਿੱਤਾ ਜਾਵੇ ਤੇ ਨਾਲ ਇਹ 30% ਜਿਹੜਾ ਜਰਾ ਭੱਤਾ ਉਹਦੇ ਨਾਲ ਦਿੱਤਾ ਜਾਵੇ। ਇਹ ਸਾਡੀ ਮੇਨ ਮੰਗ ਆ। ਨਾਲ ਜੋ ਜਿਹੜੇ ਕਿਸਾਨਾਂ ਨੇ ਜੋ ਵੀ ਉਹਨਾਂ ਦਾ ਜ਼ਬਰ ਹੋਇਆ, ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਤੇ ਸਰਕਾਰ ਉਹਦਾ ਮੁਆਵਜ਼ਾ ਵੀ ਦੇਵੇ। ਪੁਲਿਸ ਅਫਸਰ ਆ ਜਿਹੜੇ ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਆ, ਕੋਈ ਡਿਪਟੀ ਰੈਂਕ ਦਾ, ਕੋਈ ਐਸਡੀਐਮ ਰੈਂਕ ਦਾ ਵਾ, ਉਹਨਾਂ ਦੇ ਉੱਤੇ ਵੀ ਪਰਚੇ ਦਰਜ ਕੀਤੇ ਜਾਣ ਜਿਨ੍ਹਾਂ ਇਹ ਸਾਰਾ ਕੁਝ ਉੱਥੇ ਕੀਤਾ।
ਤੇ ਬਿਲਕੁਲ ਜੀ, ਕਿਸਾਨ ਬੀਬੀਆਂ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਆ। ਭੈਣ ਜੀ, ਉਦਣ ਉੱਥੇ ਸੀ ਉਸ ਵੇਲੇ?
ਹਾਂਜੀ, ਮੈਂ ਵੀ ਉੱਥੇ ਉਸ ਵੇਲੇ ਉੱਥੇ ਹੀ। ਸਾਡੀ ਜਿਹੜੇ ਉੱਥੇ ਜਿਹੜੀ ਨੰਗਲ ਝੌਰ ਦੀ ਬੀਬੀ ਸੀਗੀ ਨਾ, ਉਹਦੇ ਨਾਲ ਵੀ ਪ੍ਰਸ਼ਾਸਨ ਨੇ ਅੱਧਾ ਤਸ਼ੱਦਦ ਜਿਹੜਾ ਉਹਨਾਂ ਨੇ ਢਾਇਆ। ਮਤਲਬ ਕਿ ਨਾ ਬੋਲਣ ਵਾਲੀ ਸ਼ਬਦਾਵਲੀ ਵੀ ਉਹਨਾਂ ਬੀਬੀਆਂ ਨੂੰ ਉਹਨਾਂ ਨੇ ਬੋਲੀ ਆ, ਜਿਸ ਦੀ ਅਸੀਂ ਬੜੀ ਨਿੰਦਾ ਕਰਦੇ ਇਸ ਚੀਜ਼ ਦੀ। ਹਾਂਜੀ।
ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ ਤੇ ਬੀਬੀਆਂ ਨੂੰ ਤੇ ਘਰ-ਬਾਰ ਛੱਡਣਾ ਬਹੁਤ ਔਖਾ ਹੁੰਦਾ ਹੈ, ਕੀ ਕਰੋਗੇ ਫਿਰ?
ਅਸੀਂ ਅਣਮਿੱਥੇ ਸਮੇਂ ਤੱਕ ਅਸੀਂ ਆਪਣਾ ਧਰਨਾ ਜਿਹੜਾ ਜਾਰੀ ਰੱਖਾਂਗੇ। ਸਾਨੂੰ ਆਪਣੇ ਘਰਾਂ ਬਾਰਾਂ ਦੇ ਨਾਲ ਕੋਈ ਨਹੀਂ ਆ। ਸਾਡੀ ਜਦੋਂ ਸਾਡੇ ਜ਼ਮੀਨੀ ਹੱਕ ਹੀ ਸਾਡੇ ਖੋਹ ਲਏ ਤੇ ਅਸੀਂ ਕੀ ਕਰਨਾ? ਅਸੀਂ ਇੱਥੇ ਪੱਕਾ ਅਣਮਿੱਥੇ ਸਮੇਂ ਤੱਕ ਅਸੀਂ ਆਪਣਾ ਧਰਨਾ ਜਿਹੜਾ ਜਾਰੀ ਰੱਖਾਂਗੇ।
ਪੂਰਾ ਪਰਿਵਾਰ ਆਇਆ?
ਜੀ, ਪੂਰਾ ਪਰਿਵਾਰ ਆਇਆ।
ਤੇ ਬਿਲਕੁਲ ਜੀ, ਬੀਬੀਆਂ ਸਮੇਤ ਪੂਰੇ ਦੇ ਪੂਰੇ ਪਰਿਵਾਰ, ਕਿਸਾਨਾਂ ਦੇ ਪੂਰੇ ਦੇ ਪੂਰੇ ਪਰਿਵਾਰ ਇਸ ਧਰਨੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ ਔਰ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ।